ਹਾਂ ਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਆਪਾਂ ਨੇ ਮਸ਼ੀਨ ਦੀ ਵੀਡੀਓ ਪਾਈ ਸੀ ਤੇ ਬਹੁਤ ਸਾਰੇ ਦੋਸਤਾਂ ਨੇ ਸਵਾਲ ਕੀਤੇ ਸੀ ਕਿ ਜਿਨ੍ਹਾਂ ਦਾ ਜਵਾਬ ਦੇਣ ਲੱਗੇ ਆ। ਕੁਝ ਲੋਕਾਂ ਨੇ ਪੁੱਛਿਆ ਸੀਗਾ ਵੀ ਇਹ ਜਿਹੜੀ ਮਸ਼ੀਨ ਹੈ ਕਿੰਨੇ ਦੀ ਹੈ, ਤਾਂ ਇਹ ਵੀ ਦੱਸਾਂਗੇ ਕਿੰਨੇ ਦੀ ਹੈ ਤੇ ਤੁਸੀਂ ਸਸਤੀ ਮਸ਼ੀਨ ਕਿਵੇਂ ਤਿਆਰ ਕਰ ਸਕਦੇ ਹੋ। ਇਹਦੀ ਤੂੜੀ ਵੀ ਦਿਖਾਵਾਂਗੇ, ਇਹ ਜਿਹੜੀ ਮਸ਼ੀਨ ਹੈ ਇੱਕ ਟਰਾਲੀ ਤੇ ਤੇਲ ਕਿੰਨਾ ਖਾਂਦੀ ਉਹ ਵੀ ਦਿਖਾਵਾਂਗੇ, ਸਾਰੀ ਜਾਣਕਾਰੀ ਦਊਂਗਾ। ਆਓ ਗੱਲ ਕਰਦੇ ਹਾਂ ਦੋਸਤੋ। ਸਭ ਤੋਂ ਪਹਿਲਾਂ ਦੱਸਾਂ ਕਿ ਇਹ ਜਿਹੜੀ ਮਸ਼ੀਨ ਹੈ ਅਠਾਰਾਂ ਲੱਖ ਰੁਪਏ ਦੀ ਮਸ਼ੀਨ ਹੈ। ਇਹਦੇ ਵਿੱਚ ਯੂਰੀਏ ਵਾਲਾ ਇੰਜਨ ਲੱਗਾ ਹੋਇਆ, ਜਿਹੜਾ ਅੱਜ ਕੱਲ੍ਹ ਯੂਰੀਏ ਵਾਲੇ ਇੰਜਨ ਚੱਲਦੇ ਨੇ, ਕਿਉਂਕਿ ਯੂਰੀਏ ਵਾਲੇ ਇੰਜਨ ਤੋਂ ਬਿਨਾਂ ਭਾਰਤ ਸਰਕਾਰ ਆਰਸੀ ਨਹੀਂ ਬਣਾਉਂਦੀ। ਜੇਕਰ ਤੁਸੀਂ ਬਿਨਾਂ ਆਰਸੀ ਤੋਂ ਇਹ ਮਸ਼ੀਨ ਤਿਆਰ ਕਰਨੀ ਹੈ ਤਾਂ ਤੁਸੀਂ ਦਸ ਲੱਖ ਰੁਪਏ ਤਿਆਰ ਕਰ ਸਕਦੇ ਹੋ। ਇਹ ਮਸ਼ੀਨ ਦੇ ਵਿੱਚ ਯੂਰੀਏ ਵਾਲਾ ਅੱਠ ਲੱਖ ਰੁਪਏ ਦਾ ਕੱਲਾ ਇੰਜਨ ਇੰਜਨ ਲੱਗਾ ਹੈ। ਤੇ ਜੇਕਰ ਤੁਸੀਂ ਆਮ ਲੇਲੈਂਡ ਦਾ ਇੰਜਨ ਕਬਾੜੀਆਂ ਤੋਂ ਲੈ ਕੇ ਧਰ ਲੈਂਦੇ ਹੋ ਪੰਜਾਹ ਸੱਠ ਹਜ਼ਾਰ ਦਾ, ਲੱਖ ਰੁਪਏ ਦਾ, ਤੇ ਇਹ ਤੁਹਾਡੀ ਮਸ਼ੀਨ ਨੌਂ ਲੱਖ 'ਚ ਵੀ ਬਣ ਜਾਊਗੀ, ਦਸ ਲੱਖ 'ਚ ਵੀ ਬਣ ਜਾਊਗੀ, ਗਿਆਰਾਂ ਲੱਖ 'ਚ ਵੀ ਬਣ ਜਾਊਗੀ। ਤੇ ਜੇ ਤੁਸੀਂ ਯੂਰੀਆ ਵਾਲਾ ਇੰਜਨ ਆਰਸੀ ਸਮੇਤ ਇਹ ਮਸ਼ੀਨ ਲਾਓਗੇ ਤਾਂ ਤੁਹਾਡੀ ਇਹ ਅਠਾਰਾਂ ਲੱਖ ਰੁਪਏ ਦੀ ਬਣੇਗੀ। ਅੱਠ ਲੱਖ ਰੁਪਏ ਦਾ ਇੰਜਨ ਇੰਜਨ ਦੇ ਵਿੱਚ ਫਰਕ ਹੈ। ਦੂਜਾ ਸਵਾਲ ਸੀ ਦੋਸਤੋ ਕਿ ਇਹ ਮਸ਼ੀਨ ਤੇਲ ਕਿੰਨਾ ਖਾਂਦੀ ਹੈ। ਦੋਸਤੋ, ਦਸ ਕੁ ਲੀਟਰ ਤੇਲ ਇਹ ਘੰਟੇ ਦਾ ਖਾ ਰਹੀ ਹੈ ਤੇ ਘੰਟੇ ਦੇ ਵਿੱਚ ਔਸਤ ਤੇ ਤਿੰਨ ਤੋਂ ਸਾਢੇ ਤਿੰਨ ਟਰਾਲੀਆਂ ਬਣਾ ਦਿੰਦੀ ਹੈ। ਜੇਕਰ ਆਪਾਂ ਖੜਤ ਪੈਣ ਦਾ ਜਾਂ ਰੁਕਣ ਦਾ ਸਾਰਾ ਕੰਮ ਲਾਈਏ, ਤਿੰਨ ਟਰਾਲੀਆਂ ਵੀ ਲਾਈਏ ਤੇ ਸਵਾ ਕੁ ਤਿੰਨ ਲੀਟਰ ਤੇਲ ਦੇ ਵਿੱਚ ਇਹ ਮਸ਼ੀਨ ਹੈ ਜਿਹੜੀ ਇੱਕ ਟਰਾਲੀ ਬਣਾ ਦਿੰਦੀ ਹੈ, ਕਿਉਂਕਿ ਇੰਜਣ ਵੱਡਾ ਹੈ, ਅੰਡਰ ਲੋਡ ਚੱਲਦਾ, ਲੋਡ ਪੈਂਦਾ ਹੀ ਨਹੀਂ। ਤੇ ਇਸੇ ਕਰਕੇ ਇਹ ਜਿਹੜੀ ਮਸ਼ੀਨ ਦੀ ਐਵਰੇਜ ਹੈ ਤੇਲ ਦੀ ਉਹ ਬਹੁਤ ਵਧੀਆ ਹੈ ਕਿ ਇੱਕ ਟਰਾਲੀ ਤੇ ਤਿੰਨ ਤੋਂ ਸਵਾ ਤਿੰਨ ਲੀਟਰ ਤੇਲ ਦੇ ਵਿੱਚ ਇੱਕ ਟਰਾਲੀ ਬਣਾ ਰਹੀ ਹੈ। ਉਸ ਤੋਂ ਬਾਅਦ ਦੋਸਤਾਂ ਨੇ ਪੁੱਛਿਆ ਸੀ ਕਿ ਇਹਦਾ ਕਟਰ ਕਿੰਨਾ ਹੈ। ਇਹ ਮਸ਼ੀਨ ਦਾ ਜਿਹੜਾ ਕਟਰ ਹੈਗਾ ਜੀ, ਉਹ ਕਟਰ ਹੈਗਾ ਜੀ ਬਾਰਾਂ ਫੁੱਟ। ਬਾਰਾਂ ਫੁੱਟ ਕਟਰ ਦੇ ਨਾਲ ਇਹ ਮਸ਼ੀਨ ਕਟਾਈ ਕਰ ਰਹੀ ਹੈ, ਜਿਹਦੇ ਨਾਲ ਕਿ ਨਿਬੇੜਾ ਬਹੁਤ ਜ਼ਿਆਦਾ ਕਰਦੀ ਹੈ। ਉਸ ਤੋਂ ਬਾਅਦ ਦੋਸਤਾਂ ਨੇ ਪੁੱਛਿਆ ਸੀਗਾ ਵੀ ਇਹ ਜਿਹੜੀ ਮਸ਼ੀਨ ਹੈ ਇਹਦੇ ਵਿੱਚ ਤੂੜੀ ਦੇ ਵਿੱਚ ਮਿੱਟੀ ਤਾਂ ਨਹੀਂ ਆਉਂਦੀ। ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਜੇ ਮਿੱਟੀ ਆਉਣੀ ਹੈ ਨਾ, ਇਹ ਤੇ ਡਰਾਈਵਰ ਚਲਾਉਣ ਵਾਲੇ ਤੇ ਨਿਰਭਰ ਕਰਦਾ। ਦੇਖੋ, ਚਾਹੇ ਛੋਟੀ ਮਸ਼ੀਨ ਆਪਾਂ ਟਰੈਕਟਰ ਵਾਲੀ ਚਲਾਈਏ ਤੇ ਚਾਹੇ ਦੂਜੀ ਚਲਾਈਏ, ਉਹਦੇ ਵਿੱਚ ਕੀ ਹੈ, ਮਿੱਟੀ ਤਾਂ ਕਟਰ ਨੇ ਚੱਕਣੀ ਹੈ। ਜੇ ਆਪਾਂ ਕਟਰ ਸਹੀ ਸਲਾਮਤ ਸਹੀ ਦਿਸ਼ਾ ਦੇ ਵਿੱਚ ਸਹੀ ਉਚਾਈ ਤੇ ਚਲਾਉਂਦੇ ਆ ਤਾਂ ਫਿਰ ਮਿੱਟੀ ਆਉਣ ਦਾ ਸਵਾਲ ਨਹੀਂ ਹੈਗਾ। ਬਾਕੀ ਗੱਲ ਹੈ ਕਿ ਸਾਡੀ ਬਿਜਾਈ ਕਿਹਦੇ ਨਾਲ ਹੋਈ। ਜੇ ਤਾਂ ਸੁਪਰ ਸੀਡਰ ਨਾਲ ਬਿਜਾਈ ਹੋਈ ਹੈ, ਸੁਪਰ ਸੀਡਰ ਦਾ ਜਿਹੜਾ ਮਗਰ ਰੂਲਾ ਹੁੰਦਾ ਨਾ, ਉਹ ਭਾਰੀਆਂ ਡਾਕਰ ਪੈਲੀਆਂ ਦੇ ਵਿੱਚ ਵੀ ਡਲੀਆਂ ਨੂੰ ਬਿਲਕੁਲ ਪੀਸ ਕੇ ਰੱਖ ਦਿੰਦਾ ਤੇ ਤੁਸੀਂ ਰਗੜ ਕੇ ਵੀ ਤੂੜੀ ਬਣਾ ਸਕਦੇ ਹੋ, ਚਾਹੇ ਟਰੈਕਟਰ ਵਾਲੀ ਮਸ਼ੀਨ ਚਲਾਓ ਤੇ ਚਾਹੇ ਇਹ ਮਸ਼ੀਨ ਚਲਾਓ। ਜੇਕਰ ਆਪਣੀ ਬਿਜਾਈ ਰੂਟਾਵੀਟਰ ਨਾਲ ਹੋਈ ਏ ਜਾਂ ਕਿਸੇ ਛੱਟੇ ਛੁੱਟੇ ਨਾਲ ਹੋਈ ਏ, ਫਿਰ ਉਹ ਡਲੇ ਡੁਲੇ ਜਿਹੇ ਜਿਹੜੇ ਉੱਪਰ ਉੱਠੇ ਹੁੰਦੇ ਨੇ, ਉਹ ਆਪਾਂ ਜਦੋਂ ਰਗੜ ਕੇ ਤੂੜੀ ਬਣਾਉਂਦੇ ਆ ਕਿਸੇ ਮਸ਼ੀਨ ਦੇ ਨਾਲ ਤੇ ਉਹ ਆਪਣੀ ਮਿੱਟੀ ਆਉਣੀ ਆਉਣੀ ਹੈ।
ਬਾਕੀ ਆ ਵੀ ਮੈਨੂੰ ਮਸ਼ੀਨ ਠੀਕ ਲੱਗੀ। ਇੱਕ ਇਹਦੇ 'ਚ ਹੋਰ ਗੱਲ ਹੈ ਵੀ ਮਸ਼ੀਨ ਤੇਜ਼ ਚੱਲਣ ਦੇ ਨਾਲ ਨਾ ਟਰਾਲੀ ਮਗਰੋਂ ਟੱਪਦੀ ਬਹੁਤ ਹੈ। ਟੱਪਣ ਕਰਕੇ ਨਾ ਇਹਦੇ 'ਚ ਤੂੜੀ ਬਹੁਤ ਸੈੱਟ ਹੋ ਹੋ ਕੇ ਪੈਂਦੀ ਆ। ਆਮ ਟਰੈਕਟਰ ਵਾਲੀ ਮਸ਼ੀਨ ਥੋੜ੍ਹੀ ਸਲੋ ਚੱਲਦੀ ਤੇ ਟਰਾਲੀ ਹਿੱਲਦੀ ਘੱਟ ਹੈ। ਇਹ ਟਰਾਲੀ ਨੂੰ ਚੱਕ ਚੱਕ ਕੇ ਮਾਰਦੀ ਹੈ, ਮਗਰ ਸੈੱਟ ਹੋਈ ਜਾਂਦੀ। ਜਿਵੇਂ ਆਪਾਂ ਟਰਾਲੀਆਂ ਰੋਡ ਤੇ ਲੈ ਕੇ ਜਾਂਦੇ ਆ ਨਾ, ਘਰ ਤੱਕ ਪਹੁੰਚਦੇ ਪਹੁੰਚਦੇ ਫੁੱਟ ਡੇਢ ਫੁੱਟ ਤੂੜੀ ਵਾਲੀ ਟਰਾਲੀ ਨੀਵੀਂ ਹੋ ਜਾਂਦੀ ਏ, ਪਰ ਇਹਦੇ ਵਿੱਚ ਨੀਵੀਂ ਨਹੀਂ ਹੁੰਦੀ। ਇਹਦੇ 'ਚ ਨੀਵੀਂ ਕਿਉਂ ਨਹੀਂ ਹੁੰਦੀ? ਕਿਉਂਕਿ ਇਹ ਟਰਾਲੀ ਰਸ ਕੋ ਟੱਪਦੀ ਕਿਵੇਂ, ਹਿੱਲਦੀ ਬਹੁਤ ਹੈ। ਜਦੋਂ ਟਰਾਲੀ ਹਿੱਲਦੀ ਏ, ਟੱਪ ਟੱਪ ਕੇ ਜਿਹੜੀ ਰੋਡ ਤੇ ਜਾ ਕੇ ਤੂੜੀ ਡਾਊਨ ਹੋਣੀ ਹੁੰਦੀ, ਉਹ ਨਾਲ ਦੀ ਨਾਲ ਡਾਊਨ ਹੋਈ ਜਾਂਦੀ ਏ, ਤੇ ਇਸ ਕਰਕੇ ਇਹ 'ਚ ਤੂੜੀ ਆਮ ਮਸ਼ੀਨ ਦੇ ਮੁਕਾਬਲੇ ਜ਼ਿਆਦਾ ਪੈਂਦੀ ਏ। ਬਾਕੀ ਆ ਤੂੜੀ ਏ, ਤੂੜੀ ਬਰੀਕ ਬਹੁਤ ਵਧੀਆ, ਤੇ ਤੂੜੀ ਦੇ ਵਿੱਚ ਮੈਂ ਫੋਲ ਫੋਲ ਕੇ ਦੇਖਿਆ, ਕੋਈ ਮਿੱਟੀ ਨਹੀਂ ਹੈਗੀ, ਕਿਉਂਕਿ ਕਾਫੀ ਲੋਕਾਂ ਨੇ ਸਵਾਲ ਕੀਤੇ ਸੀਗੇ ਇਹ 'ਚ ਮਿੱਟੀ ਹੈ। ਮਿੱਟੀ ਤਾਂ ਯਾਰ ਕਟਰ ਨੇ ਚੱਕਣੀ ਹੈ। ਜਦੋਂ ਆਪਾਂ ਕਟਰ ਹੀ ਥੋੜ੍ਹਾ ਜਿਹਾ ਉੱਪਰ ਚੱਕ ਕੇ ਬਣਾ ਲਾਂਗੇ ਜਾਂ ਡਰਾਈਵਰ ਚੰਗਾ ਹੋਊਗਾ ਤੇ ਮਿੱਟੀ ਆਉਣ ਦਾ ਕੋਈ ਸਵਾਲ ਨਹੀਂ। ਜੇ ਡਰਾਈਵਰ ਨੂੰ ਮਸ਼ੀਨ ਚਲਾਉਣੀ ਨਹੀਂ ਆਉਂਦੀ, ਚਾਹੇ ਟਰੈਕਟਰ ਵਾਲੀ ਮਸ਼ੀਨ ਹੈ, ਉਹਦੇ ਨਾਲ ਵੀ ਉਹਨੇ ਮਿੱਟੀ ਚੱਕ ਲੈਣੀ ਹੈ, ਕੋਈ ਵੱਡੀ ਗੱਲ ਨਹੀਂ। ਬਾਕੀ ਇਹ ਵੀ ਇਹ ਮਸ਼ੀਨ ਦੇ ਮਗਰ ਚਾਰ ਟਰਾਲੀਆਂ ਕੰਮ ਕਰਦੀਆਂ ਨੇ, ਕਿਉਂਕਿ ਮਸ਼ੀਨ ਤੂੜੀ ਬਹੁਤ ਜਲਦੀ ਬਣਾਉਂਦੀ ਹੈ ਤੇ ਚਾਰ ਟਰਾਲੀਆਂ ਕੰਮ ਕਰਦੀਆਂ ਨੇ, ਤੇ ਲੇਬਰ ਵੀ ਅੱਠ ਦਸ ਬੰਦਿਆਂ ਦੀ ਚਾਹੀਦੀ ਜਿਹੜੇ ਟਰਾਲੀਆਂ ਲਾਹ ਲਾ ਕੇ ਅੰਦਰ ਪਾਈ ਜਾਣ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਲਾਮ ਲਸ਼ਕਰ ਵੱਡਾ ਚਾਹੀਦਾ, ਵੀ ਛੋਟਾ ਮੋਟਾ ਲਾਮ ਲਸ਼ਕਰ ਵਾਲਾ ਕੰਮ ਨਹੀਂ ਹੈਗਾ। ਤੇ ਇਹ ਵੈਸੇ ਮਸ਼ੀਨ ਹੈਗੀ ਹੈ ਵੱਡੇ ਜ਼ਿਮੀਂਦਾਰਾਂ ਵਾਸਤੇ, ਛੋਟੇ ਜ਼ਿਮੀਂਦਾਰਾਂ ਵਾਸਤੇ ਮਸ਼ੀਨ ਨਹੀਂ ਹੈਗੀ। ਆਪਾਂ ਦੇਖੋ ਦੇਖੀ ਕਹਿੰਦੇ ਹੁੰਦੇ ਨਾ, ਮੂੰਹ ਛੋਟਾ ਤੇ ਗਰਾਹੀ ਵੱਡੀ ਪਾ ਲੈਂਦੇ ਆ। ਤੇ ਜਿਹਦੇ ਵੱਡੇ ਕੰਮ ਨੇ, ਵੱਡੀ ਮਸ਼ੀਨਰੀ ਰੱਖ ਸਕਦਾ ਜ਼ਿਮੀਂਦਾਰ, ਜਿਹਦਾ ਕੰਮ ਬਹੁਤ ਵੱਡਾ ਹੈ, ਉਹ ਜ਼ਿਮੀਂਦਾਰ ਇਹ ਮਸ਼ੀਨ ਨਾਲ ਪੰਗਾ ਲੈ ਸਕਦਾ, ਕਿਉਂਕਿ ਆਪਾਂ ਮਸ਼ੀਨ ਦੀ ਚੀਜ਼ ਠੀਕ ਹੈ, ਚੰਗੀ ਚੀਜ਼ ਦਿਖਾਉਂਦੇ ਆ, ਪਰ ਆਪਾਂ ਇਹ ਨਹੀਂ ਕਹਿੰਦੇ ਵੀ ਕਿਸਾਨ ਬਿਨਾਂ ਵਜ੍ਹਾ ਕਿਸੇ ਚੀਜ਼ ਦਾ ਨੁਕਸਾਨ ਕਰਨ।